ਪੰਜਾਬ ਦੇ ਵਿੱਚ ਇੱਕ ਵੱਡਾ ਰੋਸ ਮਾਰਚ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਸੇ ਤਰ੍ਹਾਂ ਗੱਡੀਆਂ ਦਾ, ਜਥੇਬੰਦੀਆਂ ਦਾ ਹਜੂਮ ਸੱਦਿਆ ਜਾ ਰਿਹਾ ਹੈ, ਜਿਵੇਂ ਕਦੀ ਦਿੱਲੀ ਅੰਦੋਲਨ ਨੂੰ ਲੈ ਕੇ ਪ੍ਰੋਗਰਾਮ ਬਣਦਾ ਪਿਆ ਸੀ। ਦਿੱਲੀ ਅੰਦੋਲਨ ਦੇ ਵਿੱਚ ਜਿਵੇਂ ਕਿਸਾਨਾਂ ਦਾ ਇਕੱਠ ਸੱਦਿਆ ਗਿਆ ਸੀ, ਉਸੇ ਤਰ੍ਹਾਂ ਹੁਣ ਇੱਕ ਵੱਡਾ ਇਕੱਠ ਪੰਥਕ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ। ਉਹਦੇ ਵਿੱਚ ਕਿਸਾਨ ਲੀਡਰ ਵੀ ਸ਼ਾਮਿਲ ਹੋਣਗੇ ਕਿਹਾ ਜਾ ਰਿਹਾ, ਤੇ ਨਾਲ ਦੀ ਨਾਲ ਮਜ਼ਦੂਰ ਯੂਨੀਅਨਾਂ ਵੀ ਉਹਦੇ ਵਿੱਚ ਸ਼ਾਮਿਲ ਹੋਣਗੀਆਂ। ਪੰਥਕ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਔਰ ਗੱਡੀਆਂ ਕਾਫਲੇ ਲੈ ਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਪਹੁੰਚਣ ਨੂੰ ਅਪੀਲ ਕੀਤੀ ਗਈ ਹੈ। ਇੱਕ ਅਕਤੂਬਰ ਤਰੀਕ ਮਿੱਥ ਲਈ ਗਈ ਹੈ। ਇੱਕ ਅਕਤੂਬਰ ਨੂੰ ਇੱਕ ਵੱਡਾ ਰੋਸ ਮਾਰਚ ਹੋਣ ਜਾ ਰਿਹਾ ਹੈ, ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਚੰਡੀਗੜ੍ਹ ਤੱਕ ਕੂਚ ਕਰੇਗਾ ਔਰ ਚੰਡੀਗੜ੍ਹ ਜਾ ਕੇ ਸੀਐਮ ਰਿਹਾਇਸ਼ ਦਾ ਘੇਰਾ ਪਾਇਆ ਜਾਵੇਗਾ, ਸੀਐਮ ਰਿਹਾਇਸ਼ ਦਾ ਘਿਰਾਅ ਕੀਤਾ ਜਾਵੇਗਾ। ਇਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਪਾਲ ਸਿੰਘ ਫਰਾਂਸ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਗਿਆ ਹੈ। ਪਾਲ ਸਿੰਘ ਫਰਾਂਸ ਸਿੱਖ ਆਗੂ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਪਸ਼ਟ ਕਰ ਦਿੱਤੀ ਗਈ ਹੈ ਕਿ ਇੱਕ ਤਰੀਕ ਨੂੰ ਵੱਡਾ ਮੋਰਚਾ ਲਾਉਣ ਦੀ ਤਿਆਰੀ ਹੈ ਔਰ ਮੋਰਚਾ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਚੰਡੀਗੜ੍ਹ ਵਿਖੇ ਲਾਇਆ ਜਾਵੇਗਾ। ਉਸ ਵਾਸਤੇ ਫਤਿਹਗੜ੍ਹ ਸਾਹਿਬ ਤੋਂ ਵਹੀਰਾਂ ਘੱਤੀਆਂ ਜਾਣਗੀਆਂ ਔਰ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਹੈ ਕਿ ਪੰਥਕ ਜਥੇਬੰਦੀਆਂ ਦੇ ਨਾਲ ਰਲ ਕੇ ਸਮਰਥਨ ਕੀਤਾ ਜਾਵੇ। ਮਜ਼ਦੂਰ ਯੂਨੀਅਨਜ਼ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਵੀ ਉੱਥੇ ਪਹੁੰਚਣ ਹੁੰਮ ਹਮਾ ਕੇ ਅਤੇ ਵਹੀਰਾਂ ਘੱਤੀਆਂ ਜਾਣ। ਆਖਿਰਕਾਰ ਕਾਰਨ ਕੀ ਹੈ, ਕਿਹੜੇ ਕਾਰਨ ਵਸ ਇਹ ਸਭ ਕੀਤਾ ਜਾ ਰਿਹਾ? ਦਰਅਸਲ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਸੱਦਾ ਤੇ ਜ਼ਾਹਿਰ ਤੌਰ ਦੇ ਉੱਤੇ ਕੁਝ ਇਹੋ ਜਿਹਾ ਹੀ ਮੈਟਰ ਹੋਵੇਗਾ। ਤੇ ਜਦੋਂ ਪਾਲ ਸਿੰਘ ਫਰਾਂਸ ਨੇ ਜਾਣਕਾਰੀ ਦਿੱਤੀ ਤੇ ਉਸ ਦੇ ਵਿੱਚ ਸਾਫ਼ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਪ੍ਰੋਗਰਾਮ ਮਿੱਥਿਆ ਗਿਆ। ਬੰਦੀ ਸਿੱਖਾਂ ਦੀ ਰਿਹਾਈ ਦੇ ਨਾਲ ਨਾਲ ਬੇਅਦਬੀ ਮਾਮਲੇ ਵੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਮਾਮਲੇ ਔਰ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ, ਜਿਸ ਵਾਸਤੇ aamaadmiparty ਦੀ ਸਰਕਾਰ ਦੇ ਵੱਲ ਨੂੰ ਕੂਚ ਕੱਢਣ ਲਈ ਤਿਆਰ ਬਰ ਤਿਆਰ ਬੈਠਾ ਕੌਮੀ ਇਨਸਾਫ ਮੋਰਚਾ ਔਰ ਨਾਲ ਦੀ ਨਾਲ ਸਮਰਥਨ ਵੀ ਜਿਹੜਾ ਉਹ ਮੰਗਿਆ ਗਿਆ। ਪਾਲ ਸਿੰਘ ਫਰਾਂਸ ਨੇ ਵੱਡੇ ਵੱਡੇ ਦਾਅਵੇ ਕੀਤੇ ਨੇ ਕਿ ਸੀਐਮ ਭਗਵੰਤ ਮਾਨ ਜਦੋਂ ਪਾਰਟੀ ਪੱਧਰ ਤੇ ਸੰਘਰਸ਼ ਕਰ ਰਹੇ ਸੀ, ਉਦੋਂ ਅੰਬ ਸਾਹਿਬ ਗੁਰਦੁਆਰੇ ਭਾਈ ਗੁਰਬਖਸ਼ ਸਿੰਘ ਦੇ ਵੱਲੋਂ ਮੋਰਚਾ ਲਾਇਆ ਗਿਆ ਸੀ, ਉੱਥੇ ਆ ਕੇ ਬੈਠੇ ਸੀ ਤੇ ਸਮਰਥਨ ਕੀਤਾ ਸੀ। ਇਹ ਵੀ ਪਾਲ ਸਿੰਘ ਫਰਾਂਸ ਨੇ ਕਿਹਾ ਕਿ ਲੁਧਿਆਣੇ ਇਹ ਵੀ ਉਹਨਾਂ ਨੇ ਕਿਹਾ ਕਿ ਲੁਧਿਆਣੇ ਹਸਨਪੁਰ ਬਾਬਾ ਸੂਰਤ ਸਿੰਘ ਨੇ ਮੋਰਚਾ ਲਾਇਆ ਸੀ, ਉੱਥੇ ਵੀ ਸੀਐਮ ਭਗਵੰਤ ਮਾਨ ਉਸ ਵੇਲੇ ਸੰਘਰਸ਼ ਵੇਲੇ ਦੇ ਪਹੁੰਚੇ ਸੀ ਔਰ ਸਮਰਥਨ ਕੀਤਾ ਸੀ, ਚਾਹ ਪੀ ਕੇ ਨਾਲ ਬਹਿ ਕੇ ਤੇ ਸਮਰਥਨ ਕੀਤਾ ਸੀ, ਕਿਹਾ ਸੀ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ। ਉਹ ਕਹਿੰਦੇ ਕਿ ਜੇ ਜਾਇਜ਼ ਸੀ ਮੰਗਾਂ ਦੋਵੇਂ ਵਾਰੀ, ਭਾਵੇਂ ਉਹ ਅੰਬ ਸਾਹਿਬ ਗੁਰਦੁਆਰਾ ਹੋਵੇ ਭਾਵੇਂ ਉਹ ਲੁਧਿਆਣੇ ਹਸਨਪੁਰਾ ਹੋਵੇ, ਤੇ ਫਿਰ ਹੁਣ ਤੱਕ ਉਹ ਮੰਗਾਂ ਪੂਰੀਆਂ ਕਿਉਂ ਨਹੀਂ ਕੀਤੀਆਂ ਗਈਆਂ? ਸਮਰਥਨ ਕਰਕੇ ਸੀਐਮ ਭਗਵੰਤ ਮਾਨ ਭੁੱਲ ਕਿਉਂ ਗਏ ਨੇ? ਸਵਾਲ ਇਹ ਚੁੱਕਦੇ ਪਾਲ ਸਿੰਘ ਫਰਾਂਸ ਨਜ਼ਰ ਆ ਰਹੇ ਨੇ। ਬੇਅਦਬੀ ਮਾਮਲਿਆਂ ਨੂੰ ਲੈ ਕੇ ਵੀ ਗੱਲ ਕੀਤੀ ਗਈ ਹੈ ਕਿ ਕਹਿੰਦੇ ਜਿਹੜੇ ਬੇਅਦਬੀ ਕਰਦੇ ਨੇ ਜਾਂ ਜਿਹੜੇ ਕਰਾਉਂਦੇ ਨੇ, ਐਨਐਸਏ ਉਹਨਾਂ ਤੇ ਕਿਉਂ ਨਹੀਂ ਲਾਈ ਜਾ ਰਹੀ? ਇਹ ਵੀ ਆਵਾਜ਼ ਪਾਲ ਸਿੰਘ ਫਰਾਂਸ ਨੇ ਚੁੱਕੀ ਹੈ। ਕਹਿੰਦੇ ਨੇ ਕਿ ਐਨਐਸਏ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਲਾਈ ਜਾ ਰਹੀ ਹੈ। ਐਂ ਲੱਗਦਾ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਵੱਲ ਵੀ ਇਸ਼ਾਰਾ ਕੀਤਾ ਉਹਨਾਂ ਨੇ, ਪਰ ਦੂਜੇ ਪਾਸੇ ਕਹਿੰਦੇ ਕਿ ਜਿਹੜੇ ਬੇਅਦਬੀ ਕਰ ਰਹੇ ਨੇ ਜਾਂ ਜਿਹੜੇ ਬੇਅਦਬੀ ਕਰਵਾ ਰਹੇ ਨੇ, ਉਹਨਾਂ ਦੇ ਉੱਤੇ NSA ਕਿਉਂ ਨਹੀਂ ਲਗਾਈ ਜਾ ਰਹੀ? ਉਹਨਾਂ ਨੂੰ ਕਿਉਂ ਹਰ ਵਾਰ ਬਚਾ ਲਿਆ ਜਾਂਦਾ ਹੈ? ਉਹਨਾਂ ਨੂੰ ਕਿਉਂ ਪਾਸੇ ਰੱਖ ਲਿਆ ਜਾਂਦਾ ਹੈ? ਤੇ NSA ਲਾਉਣ ਲਈ ਪੰਜਾਬ ਦੇ ਨੌਜਵਾਨ ਕਿਉਂ ਲੱਭ ਲਏ ਜਾਂਦੇ ਨੇ? ਇੱਧਰ ਵਾਲੀ ਵੀ ਆਵਾਜ਼ ਪਾਲ ਸਿੰਘ ਫਰਾਂਸ ਚੁੱਕਦੇ ਨਜ਼ਰ ਆਏ ਨੇ। ਇਸ ਵਾਸਤੇ ਹੁਣ ਵੱਡਾ ਹੁੰਗਾਰਾ ਭਰਿਆ, ਅਪੀਲ ਕੀਤੀ ਹੈ ਜਥੇਬੰਦੀਆਂ ਨੂੰ ਰਲ ਕੇ ਕੂਚ ਕਰਨ ਦੀ ਗੱਲ ਕੀਤੀ ਹੈ। ਕੌਮੀ ਇਨਸਾਫ ਮੋਰਚੇ ਵੱਲੋਂ ਵੱਡਾ ਫੈਸਲਾ ਔਰ ਇੱਕ ਅਕਤੂਬਰ ਨੂੰ ਚੰਡੀਗੜ੍ਹ ਤੱਕ ਰੋਸ ਮਾਰਚ ਕੱਢਿਆ ਜਾਵੇਗਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਕੀ ਕੁਝ ਹੁੰਦਾ ਹੈ ਵੇਖਣਾ ਹੋਵੇਗਾ, ਜੋ ਵੀ ਹੋਏਗਾ ਦੱਸਦਿਆਂ ਰਵਾਂਗੇ। ਬਣੇ ਰਹੋ oneindiapunjabi ਤੇ।